ਲੋੜੀ ਵੰਗਰੇ ਲੈ ਲੋੜੀ ਬੜਾ ਜੀ ਲਾਉਂਦੀ ਏ ਲੋੜੀ ਜਦੋਂ ਏ ਆਉਂਦੀ ਏ ਲੋੜੀ ਲੋ ਜੀ ਹੋ ਗਈ ਲੋੜੀ ਦੀਆਂ ਤਿਆਰੀਆਂ ਫਿਰ ਪੱਕਾ ਕੰਮ ਕਰ ਦੇਣਾ ਇੱਕ ਵਾਰੀ ਸਾਮੇ 4:00 ਵਜੇ ਆਵਣਾ ਪੂਰਾ ਲੱਕੜੀ ਪਾਥੀਆਂ ਇਕੱਠੀ ਕਰਕੇ ਲਿਆਵਾਂਗੇ ਬਸ ਗੱਡੀ ਸੈਟ ਕਰ ਰਹੇ ਪਿੱਛੇ ਕਰ ਰਹੇ ਹੋਰਾ ਅੱਗ ਲਾਵਾਂਗੇ ਨੇ ਵਰਕਰ ਰਹੇ ਮਾਪਨੇ ਇੱਕ ਮੱਧੇ ਕਪਰਾ ਜਸਤੂ ਇੱਕ ਮੈਂ ਆਪ ਇਹ ਦਾ ਛੋਟਾ ਸਾ ਨਿਆਣਾ ਵੀ ਆਪਣੇ ਕੰਮ ਕਰਾਗਾ ਹੁਣ ਭਾਈ ਲੋੜੀ ਬਸ ਤੇ ਲੱਕੜੀਆਂ ਇਕੱਠੀ ਕਰ ਰਹੇ ਆ ਪੇਪਰਾ ਪਾਥੀ ਲੈਣ ਜਾ ਰਹੇ ਚਲੋ ਭਾਈ ਪਾਣੀ ਕਿਹੜੇ ਸੁਰੰਗ ਮਿਲ ਕੋਈ ਵੀ ਨਾ ਪਾਥੀ ਆ ਮੱਧੀ ਹਰਨੇ ਨਾ ਬੇ ਨਾ ਲਕੋਰ ਰੱਖੀ ਪੁਰਾ ਇਹ ਪਾਣੀ ਲਾਗਣੀ ਕਰਕੇ ਗਲੂ ਦੇ ਸਕਾਂ ਓ ਬਈ ਤੂੰ ਪਿੱਛੇ ਰਹਿ ਲੈ ਚਲੋ ਪਾਥੀਆਂ ਪੁੱਥੀਆਂ ਤਾਂ ਵੀ ਲੈਣੀ ਐ ਇੱਕ ਮਿਲੀ ਮਾਨੂੰ ਲਾ ਫਗੜਾ ਬਾਕੀ ਲੱਕੜੀਆਂ ਇਕੱਠੀ ਕਰ ਰਹੇ ਆ ਚਲ ਗਿੰਗੀਆਂ ਪਾਥੀਆਂ ਯਾਰ ਸਾਰੀਆਂ ਗਿੰਗੀਆਂ ਮੀਂਹ ਕਰਕੇ ਨਾ ਪਾਣੀ ਭਰ ਗਿਆ ਮੀਂਹ ਕਰਕੇ ਪਾਣੀ ਭਰ ਗਿਆ ਲੱਕੜੀ ਇਕੱਠੀ ਹੋਈ ਜਲੇਦਾ ਬਣੀ ਗੱਡੀ ਵਾਂ ਪਾਥੀ ਤਾਂ ਇੱਕੋ ਆ ਬਸ ਇੱਕ ਪਾਥੀ ਬਸ ਹੋ ਇੱਕੋ ਮਿਲੀ ਕਿਸੇ ਗੁਬਾਰੇ ਵੇ ਟੱਕ ਡੁੱਕਾ ਮਾਰਾਂਗੇ ਫੇਰ ਕੱਢਾਂਗੇ ਪਾਥੀਆਂ ਤਾਂ ਚਲੋ ਬਈ ਕੀ ਕਰ ਤੂੰ ਹੀ ਕਰ ਸੋਚ ਵਿਚਾਰ ਕਰ ਰਿਹਾ ਕਿਹਨਸੀ ਪਾਥੀਆਂ ਲੈਣੀਆਂ ਆ ਗਿਪਾ ਲੱਤਾਂ ਢਾਲੀ ਜੁੱਤੀਆਂ ਬਹੁ ਮਾਰਾਂ ਬੰਦੇ ਟੁੰਡ ਰੇ ਵਾਲੀ ਬਈ ਕਿਨ ਕੀ ਪਾਥੀਆਂ ਲੈਣੀ ਉਹ ਦੇਖ ਬਈ ਉਹ ਦੇਖ ਪਾਥੀਆਂ ਚੱਲ ਰਹੀਆਂ ਕਿਉਂਕਿ ਮੈਂ ਆਪਾ ਪਾਥੀਆਂ ਐਂ ਨਹੀਂ ਲੱਕੜੀਆਂ ਲੱਕੜੀਆਂ ਉਸਨੇ ਅੱਧੀ ਲਾਇਆ ਇਹ ਲੱਕੜੀਆਂ ਕਿਆ ਲੱਕੜੀਆਂ ਚਾਰ ਲੱਕੜੀਆਂ ਬਸ ਉਹ ਟੁੰਡ ਰੇ ਪਾਥੀਆਂ ਪੋਥੀਆਂ ਦੀ ਦੋ ਦੋ ਨਹੀਂ ਯਾਰ ਉਹ ਬੜਾ ਸੱਗੋ ਬਾਰਾ ਕਿਸੇ ਤੋਂ ਲੈਣੀ ਤੇ ਪੜਾ ਗਈ ਪਾਥੀਆਂ ਕੱਪੀ ਲਿਆ ਉਹ ਬਹੁਤ ਤਗੜਾ ਤੇਰੇ ਜੈਸਾ ਤੇਰੇ ਜੈਸੇ ਸੱਪ ਹੋਣਾ ਕੋਈ ਲੈ ਭਾਈ ਹਮ ਜਾ ਰਹੇ ਆ ਇਹ ਵਗਾਂ ਹਮ ਤਾਂ ਪਿੱਛਾ ਅਸਿਸਟੈਂਟ ਹੈ ਅਸਿਸਟੈਂਟ ਹੈ ਨੀ ਵਰਕਰ ਤੋਂ ਨਹੀਂ ਦਿਖਾ ਦੇ ਵਰਕਰ ਨੇ ਮੇਰੇ ਐਮਪਲੋਈਆਂ ਨੇ ਕਿਉਂ ਜਾ ਰਹੇ ਮੱਦੀ ਵਰਗਾ ਐਮਪਲੋਈ ਵਰਾ ਆ ਪਿੱਛਾ ਮੈਨੇਜਰ ਮੋ ਜਰ ਜੋ ਲਾਣਾ ਵਲਾ ਲਾ ਲੋ ਆਂ ਸਰੀਰ ਕੇ ਸਾਥੇ ਝੋੜ ਮਾਰੇ ਮਾਰ ਮਾਰ ਸਰੀਰ ਕੇ ਸਾਥੇ ਝੋੜ ਮਾਰੇਗਾ ਲੈ ਭਾਈ ਯੋ ਮਿ ਲੈ ਖਜਾਨਾ ਮਨ ਲੋੜੀ ਆ ਦੇ ਦੇ ਬਹੁਤ ਉੱਚ ਵੀ ਰਹੀਆਂ ਕਿਸਤੀਆਂ ਇਹ ਦੇਖ ਵੀ ਆਂ ਕਰਦੇ ਪਾੜੀ ਲੈ ਭਾਈ ਜੜਾਂ ਅਸੀਂ ਮਿਲੀ ਮਾਨੋਂ ਬੰਦੇ ਆਂ ਚਾਰ ਪੰਜੋਂ ਆਜੋ ਕੋ ਬਖਦਾ ਉਹ ਆ ਜਾ ਯਾਰ ਬਸ ਆ ਜਾ ਯਾਰ ਇਹ ਮੋਟੀ ਚੱਕ ਲੈ ਜੜ ਅਸੀਂ ਆਏਗਾ ਹਾਂ ਲੈ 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 ਚੱਲ ਗੁਰਦੇਵ ਕੀ ਆਏ ਚੱਲ ਵੀ ਚੱਲ ਭਾਈ ਬੰਦੇ ਚਲੇ ਆਪਣੇ ਆ ਜਾ ਭਈ ਆ ਜਾ ਸਟੈਂਡ ਤੋਂ ਪਿੱਛੇ ਆ ਜਾ ਮੇਰੇ ਨਾਲ ਆ ਜਾ ਇਸ ਸੜ ਆ ਜਾ ਇਸ ਸੜ ਆ ਜਾ ਚਾਰ ਬੰਦੇ ਕਿਹ ਲੋੜੀ ਵਾਲਾ ਮੰਮੀ ਚਾਰ ਬੰਦੇ ਸਮਾਨ ਇਕੱਠਾ ਕਰ ਰਹੇ ਹੋਰ ਕੋਈ ਨਹੀਂ ਆ ਰਿਹਾ ਅੱਧਿਕ ਨੇ ਆਨੇ ਫੋਨਾਂ ਵੜ ਗਏ ਲੈ ਭਾਈ ਇੱਕ ਬੰਦਾ ਲੈ ਭਾਈ ਆਪਣੀ ਗੱਡੀ ਤਾਂ ਭਰ ਚਲ ਲਈ ਇੱਧਰ ਅੰਕਲ ਵੀ ਕਰ ਰਹਾ ਤਿਆਰੀਆਂ ਫਿਰ ਲੋਡ ਜੀ ਹਾਂ ਭਾਈ ਹਾਂ ਹਾਂ ਚਲੋ ਚੱਲ ਰਹੀ ਤਿਆਰੀਆਂ ਪੂਰੀ ਹਾਂ ਹਾਂ ਸੈੱਟ ਕਰਾਂਗੇ ਬੜਾ ਠੀਕ ਆ ਮੈਂ ਚੱਲੇ ਆ ਹੁਣ ਲੈਣੀ ਭਾਈ ਇੱਧਰ ਦੇ ਨਹੀਂ ਲੈਣੀ ਚਲੋ ਫੇਰ ਅੱਗਾ ਚਲੋ ਨਾਲ ਲੱਗੇ ਸਮਾਨ ਸੈੱਟ ਪੀਸ ਨਹੀਂ ਆਸਕੇ ਪੀਸ ਤਾਂ ਯਾਰ ਕਵਾੜੀ ਲਿਆਓ ਇੱਕ ਟੋਟੇ ਕਰ ਲਈ ਉਸਕੇ ਇਸਮੇ ਕੁਝ ਨਹੀਂ ਬਣਨਾਗਾ ਮੰਮੇ ਸ੍ਰੀ ਗਨ ਲਿਆ ਲਿਆ ਬਾਈ ਕਵਾੜੀ ਲਿਆ ਲਿਆ ਕਵਾੜੀ ਲਿਆ ਬਾਈ ਵੱਡ ਲਾਵਾਂ ਕਿਕਰ ਫਿਰ ਕਿਹ ਬੰਦਾ ਮਾਰ ਕੇ ਕਸੂਰ ਪੁੱਛਦਾ ਜੱਟ ਉਸ ਪਿੰਡ ਨੂੰ ਬਲੋਕ ਕਰਦਾ ਚੱਲ ਕੀ ਬੋਲੇ ਤੂੰ ਲੈ ਆ ਵੀ ਚੱਲੇ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦਾ ਜੱਟ ਉਸ ਪਿੰਡ ਦਾ ਬਲੋਕ ਕਰਦਾ ਕਵਾੜੀ ਗੱਲ ਆਪਣਾ ਡਰਾਈਵਰ ਸਨੀਵੀਰ ਡਰਾਈਵਰ ਆਵੜਾ ਸਨੀਵੀਰ ਸਿੱਧਾ ਨਾਮ ਲੈਣਾ ਕਹਿ ਰ ਮੇਰਾ ਉਲਟਾ ਨਾਮ ਨਹੀਂ ਲੈਣਾ ਬਲੋਗ ਦਾ ਉਸ ਦਾ ਨਾਮ ਮੱਦੀ ਆ ਮੈਂ ਤੁਹਾਨੂੰ ਹਾਂ ਮੱਦੀ ਕਾ ਨਮਾਵਾ ਰੈਡੀ ਪਾ ਜਾ ਰਿਹਾ ਭਾਈ ਬੜੇ ਬੜੇ ਟਾਲਾ ਟਰ ਲੈਣਾ ਸਮਝ ਲਿਆ ਰੈਡੀ ਪਾ ਜਾ ਰਿਹਾ ਇਸ ਟਾਈਮ ਆ ਲੈ ਮਤ ਪਿੱਛੇ ਘਰ ਭਾਈ ਸਨੀਵੀਰ ਆਪਣਾ ਫੇਸ ਤੇ ਘੱਟ ਰਾਇ ਵਰਗਾ ਅੱਗਾ ਦੇਖ ਲੈ ਵੇ ਅੱਗਾ ਵੀ ਦੇਖ ਲੈ ਯਾਰ ਲੈ ਅਬ ਯਾ ਸਲਾਮ ਲੱਗਿਆ ਪਾਣੋ ਲੋੜੀ ਆ ਓ ਵੈਸੇ ਪਤਾ ਦਿਓ ਹਮ ਗੋਆਂ ਦੇ ਬਾਹਰ ਆ ਗਏ ਚਾਰੋਂ ਵੱਸੇ ਚਲੋ ਅਸਲ ਆਪਣਾ ਨੂੰ ਮਿਲ ਗਿਆ ਲੋੜੀ ਬਸਤਾ ਐ ਵੀ ਆਪਣਾ ਮੈਨੇਜਰ ਵੀ ਲੱਗਿਆ ਕੰਮ ਪਾਈ ਵੇ ਸਿੰਪਲ ਹੋਇਆ ਆਪਣਾ ਖੜਿਆ ਲੋੜੀ ਇਹ ਕੰਮ ਚੱਲੇਗਾ ਲੋਕਾ ਨਾ ਵੀ ਕੁਵਾੜੀ ਗੱਲ ਤਾਂ ਵੱਢ ਨਹੀਂ ਰਹੀ ਨਾ ਹੀ ਹਾਂ ਮੱਦੀ ਦੇ ਜ਼ੋਰ ਤੇ ਦੇਖਿਆ ਗੱਲ ਟੁੱਟ ਜਾ ਖਲੀ ਵਰਗਾ ਨੇ ਇਸ ਵਰਗਾ ਨਾ ਹੀ ਪਰ ਟੁੱਟੇ ਰਹੀ ਬੰਦੇ ਦੇਖ ਰਹੇ ਮਨ ਨੂੰ ਦੂਰ ਦੂਰ ਤੇ पत्ती पंछी बन रहे अच्छे वाले यो बड़ा ला तो दिया यार अपन बस भी तेरे में जोर है नहीं बुला लिया पार्क ले लिया अपन ने ओ थोड़े थोड़े बड़ा नहीं चीज और क्या निराशा मिलती हुई हमको यहाँ से अब ये भी देखे यहाँ पर किस किस तरीके का लकड़ियाँ कट रहे हैं है हमें थोड़ी सी रहेगी बस काटने में आ रही बहुत चिड़ी लकड़ा भाई ਦੂਸਰੀ ਸਾਈਡ ਮਾਰ ਯਾਰ ਕਾ ਮਾਰੇ ਲੈ ਵੀ ਮਾਲ ਮਿਲ ਗਿਆ ਬਹੁਤ ਮਿਹਨਤ ਕਰਵਾਈ ਨੇ ਹੋ ਹੋ ਘੰਟੇ ਲੱਗਦੇ ਆ ਬਹੁਤ ਅਰੇ ਤੋ ਬਹੁਤ ਵਧਣੇ ਨੇ ਵਧਣੇ ਨੇ ਵੀ ਹੋਰ ਗਾ ਦਿੱਕਤ ਦੇਖ ਘੋੜੀ ਨਾ ਛੋੜਦੀ ਬਾਈ ਕਦੇ ਵੀ ਕਰਦੇ ਸਿਸਟਮ ਖਰਾਬ ਮੈਂ ਵੀ ਨਹੀਂ ਵੜਦਾ ਲਾ ਬਾਈ ਤਿਆਰ ਹੋ ਰਹੀ ਆਪਣੀ ਲੋੜੀ ਇਹ ਬੰਦਾ ਗੁੱਸਾ ਹੋ ਰਿਹਾ ਉਹ ਸਪਿੰਦਰ ਸਾਹਨੇ ਗੁੱਸਾ ਹੋ ਰਿਹਾ ਬਹੁਤ ਕਹਿ ਰਿਹਾ ਕੱਲਾ ਹੀ ਲਾਉਂਗਾ ਫੋਨ ਵਾ ਲੈ ਬਈ ਹਮ ਨੂੰ ਕੁਛ ਨਹੀਂ ਕਹੰਦੇ ਛੋਟੀ ਜੀ ਹੋ ਯਾਰ ਵਜਨ ਦੀ ਬਾਤ ਦੋ ਦੇ ਲਈ ਵਾ ਵਈ ਨੀਂ ਗਿਰ ਜਾਨਾ ਹੋਰ ਲੈ ਜੀ ਉੱਪਰ ਤੇ ਪਕੜਾ ਵਾ ਬਾਈ ਬੰਦਾ ਲੱਕੜੀ ਤਾਰੀ ਕਹਿੰਦੇ ਨੇ ਕੋਠੇ ਤੇ ਭਾਈ ਪਿੱਛੇ ਹੋ ਜਾ ਨਿਆਣੇ ਪਿੱਛੇ ਹੋ ਜਾ ਪਕੜ ਲੈ ਨਰਾਮ ਤੇ ਪਕੜ ਲੈ ਪਚਾਕ ਨੀਚੇ ਹੀ ਰੱਖ ਦੇ ਦੋ ਟੋਟੇ ਕਰ ਦੇਗੇ ਬਸ ਬਸ ਪਿੱਛੇ ਹੋ ਜਾ ਪਿੱਛੇ ਹੋ ਜਾ ਫੱਟੀਆਂ ਗਿਰ ਰਹੀ ਮੈਂ ਦੇਖ ਤਾ ਉਹ ਬੜੇਗਾ ਥੋੜੀ ਬੜੀ ਜਿਹੀ ਹੋ ਜਾ ਜਾਣੇ ਵੀ ਗਾਹ ਪਾਰੇ ਸਾਲੇ ਵੈਕ ਕਰੋ ਵੈ ਕਿਨੂੰ ਪੁਰਾਣਾ ਬੜੋ ਨਾਹੀ ਇਹ ਲੋੜੀ ਮੰਗੜੇ ਨੇ ਚਲੋ ਵੀ ਚਲੋ ਲੋੜੀ ਮੰਗਣ ਜਾ ਰਹੇ ਬਾਈ ਆਮ ਲੱਕੜੀਆਂ ਲੁੱਕੜੀਆਂ ਚਲੋ ਵੀ ਚਲੋ ਆਖ ਤਾਂ ਮੈਂ ਇਹਨਾਂ ਦਾ ਕਰਦੇ ਹੋਏ ਮੁੰਡੇ ਪਿੱਛੇ ਕੁੜੀਆਂ ਦੇ ਇੱਕ ਕੁੜੀਆਂ ਪਿੱਛੇ ਹੋ ਜੋ ਅੰਮਾ ਕੇ ਲਾ ਕੇ ਪੈਸੇ ਲੋਹੇ ਤੇਣੀ ਪਾ ਨਹੀ ਨਹੀ ਨਹੀਂ ਨਹੀਂ ਕਰਾਂ ਉਹ ਯਾਰ ਹਾਸੇ ਦੀ ਹੋ ਜਾਣਗੀ ਸੀਰੇ ਦੇ ਸੀਰੇ ਤੇ ਜਹਾਜਾਂ ਜਹਾਜ ਤੇ ਪੜੇ ਵੀ ਨਹੀਂ ਪਤਾ ਗਾਉ ਉਹ ਕਿਲਾ ਨੰਬਰ ਵਾਲੀ ਉੱਥੋਂ ਨੂੰ ਗਰਵਾਨੀ ਲੋਡੀ ਲਾਉਂਦੇ ਲੋਡੀ ਯਾਰ ਲੋਡੀ ਵਾਲੇ ਦਿਨ ਲੋਕਾਂ ਨੂੰ ਕੇ ਕਹਣਾ ਜਹਾ ਸੈਂਕੀ ਹੂੰ तो <laughs> बेटा तो तो हाँ। तो तो <laughs> तो <laughs> तुमसे ना हो पाएगा हमें लक्षण बिल्कुल ठीक नहीं लग रहा तुमसे ना हो पाएगा मैं भी कर दी लोड़ी तैयारी बाल दी भाई ਚਲ ਗਈ ਚਲ ਗਈ ਬਰਾ ਲਓ ਵੀ ਸਾਰੇ ਮੱਥਾ ਟੇਕਣਾ ਉਸਤਾ ਕਿੱਧਰ ਆ ਬਈ ਸੈਂਕੀ ਨੇ ਬਾੜ ਦੇਵੇ ਲੋੜੀ ਇਹ ਲੋੜੀ ਤੇ ਪਿੱਛੇ ਆਉਂਦੀ ਜਿਵੇਂ ਨਹੀਂ ਆਉਂਦੀ ਸੈਂਕੀ ਬਈ ਤੂੰ ਕਢੀ ਹੋ ਜਾ ਰਹੀ ਨੀ ਉਹ ਬਾਗ ਬਾਗ ਬੰਦ ਰਿਟ ਕੋ ਆ ਗਈ ਮੱਥਾ ਟੇਕ ਰਹੇ ਸਾਰੇ ਆ ਨਹੀਂ ਜਾਵੇ ਆਗੇ ਆਗੇ ਲਗਾ ਮਨੂੰ ਇਹ ਤੇ ਇਲਾ ਸਾਰੇ ਹਰੇ ਆ ਆਹ ਇਹ ਮੇਰੀ ਪੰਜਾਬ ਦਾ ਹਲਵਾ ਲੋੜੀ ਜਦੋਂ ਇਹ ਆਉਂਦੀ ਏ ਲੋੜੀ ਤੇ ਖੁਸ਼ੀਆਂ ਲਿਆਉਂਦੀ ਏ ਲੋੜੀ ਖੁਸ਼ੀਆਂ ਘੇਰਾ ਤੇ ਆਈ ਚਾਂ ਲੋ ਜੀ ਚੱਲੇ ਲੋੜੀ ਮਨਾ ਕਾ ਸਾਰੇ ਘਰਾਂ ਨੂੰ ਠੀਕ ਆ ਬਈ ਚੱਲਾਂ